ਪੇਰਾਨਾ ਜੀ ਬਾਬੀ ਖੁੱਲਰ ਸਮਰਾਲੇ ਤੋਂ ਤੁਪੋ ਬਹੁਤ ਮਾਨ ਸਰਕਾਰ ਵੱਲੋਂ ਜੋ ਐਨਓਸੀ ਨੂੰ ਹਟਰਾਂਦਾ ਜੋ ਅੱਜ ਕਵਿਟ ਕੀਤਾ ਗਿਆ ਉਹਨੂੰ ਪਸਤਾ ਦੇ ਦੇ। ਇਹ ਭਗਵਾਨਪਾਨ ਸਰਕਾਰ ਦਾ ਬਹੁਤ ਵਧੀਆ ਕਰਾਲਾ ਜੀ। ਇਹਦੇ ਨਾਲ ਜਿਹੜਾ ਪ੍ਰਾਪਰਟੀ ਦਾ ਕੰਮ ਆ ਬਹੁਤ ਸਿਰ ਤੋਂ ਬੰਦ ਪਿਆ ਜੀ ਉਹ ਚੱਲੂਗਾ ਕਿਉਂਕਿ ਲੋਕਾਂ ਦੀ ਜਿਹੜੀ ਐਨਓਸੀ ਕਰਕੇ ਬਹੁਤ ਖੱਜਲ ਖਵਾਰੀ ਹੋ ਰਹੀ ਸੀਗੀ ਉਹ ਵੀ ਹੁਣ ਲੋਕਾਂ ਦੀ ਖੱਜਲ ਖਵਾਰੀ ਘਟੂਗੀ ਤੇ ਇਹ ਜਿਹੜਾ ਇਹਨਾਂ ਨੇ ਐਨਓਸੀ ਖਤਮ ਕਰਕੇ ਰਜਿਸਟਰੀਆਂ ਦਾ ਕੰਮ ਸਫਾਲਾ ਕਰਤਾ ਜੀ ਇਹ ਇਹਨਾਂ ਦਾ ਬਹੁਤ ਵਧੀਆ ਕਦਮ ਆ ਜਿਹੜੇ ਲੋਕ ਦਸਤਰਾ ਦੇ ਸਰਕਾਰੀ ਦਸਤਰਾ ਦੇ ਜਾਬ ਦੇ ਸੀ ਅਧਿਰਤਵਾਰ ਹੋਣੇ ਜੀ ਇਹ ਹੁਣ ਇਹ ਤੋਂ ਪੈਸਾ ਦੀ ਬਚਤ ਵੀ ਹੋਣੀ ਆ ਤੇ ਕੀ ਕਹਿਣਾ ਕਿ ਲੋਕਾਂ ਲਈ ਕਿੰਨਾ ਫਾਇਦੇਮੰਦ ਹੋਊਗਾ ਇਹ ਲੋਕਾਂ ਲਈ ਬਹੁਤ ਫਾਇਦੇਮੰਦ ਆ ਜੀ ਇਹਨਾਂ ਨਾਲ ਲੋਕਾਂ ਦਾ ਸਮਾਂ ਵੀ ਬਚੂਗਾ ਤੇ ਉਹਨਾਂ ਦੀ ਖੱਜਲ-ਖਵਾਰੀ ਵੀ ਬਚੇਗੀ ਜੀ ਕਿ ਇੱਕ ਮੁੱਢਾ ਐਨਓਸੀ ਲੈਣ ਲਈ ਕਿੰਨਾ ਟਾਈਮ ਲੱਗ ਜਾਂਦਾ ਸੀ ਦੇਖੋ ਜੀ ਐਨਓਸੀ ਲੈਣ ਲਈ ਵਿਅਕਤੀ ਨੂੰ ਬਹੁਤ ਸਮਾਂ ਲੱਗ ਜਾਂਦਾ ਸੀਗਾ ਜੀ ਉਹ ਇੰਨਾ ਪਰੇਸ਼ਾਨ ਹੋ ਜਾਂਦਾ ਸੀ ਕਿ ਉਹ ਕੰਮੇ ਛੱਡ ਦਿੰਦਾ ਸੀ ਕਿ ਮੈਨੂੰ ਐਨਓਸੀ ਲੈਣੀ ਹੋਣੀ ਹੈਗੀ ਜੇ ਐਨਓਸੀ ਨਹੀਂ ਮਿਲਦੀ ਸੀ ਤੇ ਫਿਰ ਰਿਸ਼ਤੀਆਂ ਨਹੀਂ ਹੁੰਦੀਆਂ ਸੀ ਇਸ ਨਾਲ ਜਿਹੜੇ ਲੋਕ ਸੀ ਜੋ ਬਾਹਰੋਂ ਆਉਂਦੇ ਸੀ ਹੋਰ ਕੰਟਰੀਆਂ ਤੋਂ ਉਹ ਵੀ ਆਪਣੀ ਪ੍ਰਾਪਰਟੀ ਦੀ ਨਾ ਖਰੀਦ ਸਕਦੇ ਸੀ ਨਾ ਵੇਚ ਸਕਦੇ ਸੀ ਇਸ ਕਰਕੇ ਇਹ ਜੇ ਐਨਓਸੀ ਬੰਦ ਹੁੰਦੀ ਆ ਤਾਂ ਸਰਕਾਰ ਦੀ ਵੀ ਇਨਕਮ ਦੇ ਵਿੱਚ ਵਾਧਾ ਹੋਵੇਗਾ ਅਤੇ ਲੋਕ ਵੀ ਖੱਜਲ ਖਵਾਰੀ ਤੋਂ ਬਚਣਗੇ ਜੀ ਤੇ ਮਾਰਕੀਟ ਦਾ ਕਿਸ ਤਰ੍ਹਾਂ ਹੋਊਗਾ ਇਹ ਵੀ ਦੇਖਦੇ ਇਹਦੇ ਵਿੱਚ ਮਾਰਕੀਟ ਦੇ ਵਿੱਚ ਪੂਰਾ ਬੂਮ ਆਉਂਦਾ ਹੈਗਾ ਜੀ ਕੰਮ ਪੂਰਾ ਜੀ ਨਾਲ ਜੀ ਪਾਵਨ ਸੋਤਾ ਜੀ ਸੋਪਾ ਜੀ ਦੇ ਪਾਵਨ ਜਮਾਨ ਵੱਲੋਂ ਵੀਡ ਕੀਤੀ ਗਈ ਹੈ ਜਿਹਦੇ ਵਿੱਚ ਕਿਹਾ ਹੈ ਜੀ ਐਲਓਸੀ ਨੇ ਜਿਹੜੀ ਲੱਖੀ ਮਿਸਟਰੀ ਆ ਦੇ ਹਰ ਪ੍ਰਕਾਰ ਦੀਆਂ ਜੀ ਜਲਦੀ ਉਹਦੇ ਤੇ ਫੈਸਲਾ ਲੈਂਦੇ ਹੋ ਕਿਵੇਂ ਦੇਖੋ ਸਭ ਤੋਂ ਪਹਿਲਾਂ ਕੁਆਇਰ ਵੀ ਖਾਸਾ ਵਾਈਲ ਵੀ ਫਤਹਿ ਜੀ ਜਿਸ ਤਰ੍ਹਾਂ ਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸੀਐਮ ਸਾਹਿਬ ਇਹਨਾਂ ਨੇ ਇੱਕ ਡੀਡ ਪਾਈ ਆ ਐਨਓਸੀ ਦੇ ਉੱਪਰ ਅਸੀਂ ਸਾਰੇ ਵਪਾਰੀ ਵਰਗ ਡੀਲਰ ਜਿੰਨੇ ਵੀ ਗਰੀਬ ਜਨਤਾ ਉਹ ਸਾਰਾ ਇਸ ਚੀਜ਼ ਨੂੰ ਨੋਕ ਰੱਖਦੇ ਹੋਏ ਦੇਖ ਰਹੇ ਨੇ ਵੀ ਜੇ ਇਹ ਚੀਜ਼ ਭਵੰਤਵਾਨ ਸਰਕਾਰ ਵਧੀਆ ਪੌਲਸੀ ਲਾਉਂਦੀ ਐ ਐਨਓਸੀ ਖਤਮ ਕਰਦੀ ਆ ਤਾਂ ਸਰਕਾਰ ਦਾ ਬਹੁਤ ਹੀ ਧੰਨਵਾਦ ਹੋਊਗਾ ਇਸ ਇਸ ਐਨਓਸੀ ਖਤਮ ਹੋਣ ਦੇ ਕਾਰਨ ਵਪਾਰੀ ਵਰਗ ਚ ਗਰੀਬ ਵਰਗ ਦੇ ਵਿੱਚ ਅਤੇ ਪ੍ਰੋਪਰਟੀ ਕਾਰੋਬਾਰੀ ਵਰਗ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਉੱਗੀ ਤੇ ਅਸੀਂ ਸਾਰੇ ਵਪਾਰੀ ਵਰਗ ਤੇ ਸਰਕਾਰ ਦੀ ਦਾ ਭਗਵੰਤਾਨ ਸਰਦਾਰ ਦਾ ਬਹੁਤ ਧੰਨਵਾਦ ਕਰਦੇ ਆ ਜੇ ਐਨਓਸੀ ਖਤਮ ਹੁੰਦੀ ਆ ਤਾਂ ਇਹਦੇ ਵਿੱਚ ਬਹੁਤ ਹੀ ਲੋਕਾਂ ਦਾ ਭਲਾ ਹੁੰਦਾ ਵਾ ਕਿਸੇ ਨੇ ਆਪਣਾ ਪਲਾਟ ਵੇਚ ਕੇ ਕੋਈ ਜਗਾ ਵੇਚ ਕੇ ਬੱਚੇ ਨੂੰ ਬਾਹਰ ਭੇਜਣਾ ਵਾ ਉਹ 10-10% ਦੇ ਪੈਸੇ ਲੈ ਕੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਐਨਓਸੀ ਨਹੀਂ ਮਰਦੀ 4-4 ਮਹੀਨੇ 6-6 ਮਹੀਨੇ ਐਨਓਸੀ ਨਹੀਂ ਮਰਦੀ ਹੋਗੀ ਮੈਨੂੰ ਨਹੀਂ ਲੱਗਦਾ ਵੀ ਭਵੰਤਮਨ ਸਰਕਾਰ ਦੇ ਗੱਲ ਇਹ ਕੰਨਾ ਤੱਕ ਜਾਂਦੀ ਹੋਊਗੀ ਪਰ ਜਿਹੜੇ ਥੱਲੇ ਗਰੀਬ ਜਾਂ ਅਰ ਆਮ ਵਪਾਰੀ ਲੁੱਟ ਹੋ ਰਹੀ ਆ ਉਹ ਐਨਓਸੀ ਖਤਮ ਹੋਣ ਦੇ ਨਾਲ ਹੀ ਇਹ ਲੁੱਟ ਖਤਮ ਹੋ ਜੂਗੀ ਜੀ ਤੇ ਇਹ ਜਿਹੇ ਆਮ ਬੰਦੇ ਨੂੰ ਕਦੇ ਖਵਾਰ ਮਿਲ ਜਾਈਏ ਸਤਾਇਦਾ ਕੋਈ ਦੇਖੋ ਖੱਡਲ ਖਰਾਬੀ ਤਾਂ ਬਹੁਤ ਹੋ ਰਹੀ ਆ ਜੀ ਐਨਓਸੀ ਵਿੱਚ ਪਹਿਲਾਂ ਵੀ ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਆਮ ਬੰਦਾ ਇੱਕ ਜੇ 200 ਗਾਜ ਦਾ ਜਾਂ 400 ਗਾਜ ਦਾ ਪਲਾਟ ਵੇਚਣਾ ਹੋਵੇ ਉਹਨੂੰ ਘੱਟੋ ਘੱਟ ਵੀ 6 ਮਹੀਨੇ ਲਾਇਨ ਦਫ਼ਤਰਾਂ ਦੇ ਗੇੜੇ ਮਾਰ ਮਾਰ ਕੇ ਬੰਦਾ ਹੰਮ ਜਾਂਦਾ ਜੀ ਤੇ ਪੋਲੀਟੀਕਲ ਪਰੌਂ ਚਲਵਾਈ ਦੀ ਆ ਤਾਂ ਜਾ ਕੇ ਕਦੇ ਕੰਮ ਹੁੰਦਾ ਜੀ ਸੋ ਅਸੀਂ ਇਹੀ ਸਰਕਾਰ ਤੋਂ ਬੇਨਤੀ ਕਰਦੇ ਆ ਵੀ ਇਹ ਐਨਓਸੀ ਦੇ ਵਧੀਆ ਪਾਲਿਸੀ ਬਣਾਓ ਖਤਮ ਕੀਤੀ ਜਾਵੇ ਕਿ ਪੰਜਾਬ ਇੱਕ ਵਧੀਆ ਕੁਝ ਹਾਲ ਪੰਜਾਬ ਬਣ ਸਕੇ ਬਹੁਤ ਧੰਨਵਾਦੀ ਪੰਜਾਬ ਸਰਕਾਰ ਦਾ ਮੈਂ ਸ਼ੁਕਰਗੁਜ਼ਾਰ ਹਾਂ ਆਪਣੀ ਸਰਕਾਰ ਦਾ ਮਾਨ ਸਾਹਿਬ ਦਾ ਜੋ ਉਹਨਾਂ ਨੇ ਬਹੁਤ ਹੀ ਮਹੱਤਵਸਕ ਲੋਕ ਇਹ ਜੋ ਕਿ ਸਾਡੇ ਬਹੁਤ ਦਿਨ ਜਮੜਾ ਉੱਠੀਆਂ ਸੀ ਐਂਡ ਅਸੀਂ ਲੈ ਕੇ ਇਹ ਉਹਨਾ ਬੋਲੋ ਖੇਡਿਆ ਵਾ ਮਾਸਟਰ ਸਟੋਕ ਜਿਸ ਨਾਲ ਆਮ ਮੰਨਣ ਬਹੁਤ ਆਰਾਮ ਨੇ ਰਹੀ ਜਿੱਥੇ ਆਮਲ ਖਜਲ ਖਾਰਨ ਦੇ ਕਚਾਰੇ ਨੇ ਵਿੱਚ ਜਾ ਕੇ ਤਸਰੀਲ ਦੇ ਵਿੱਚ ਜਾ ਕੇ ਜਿੱਥੇ ਉਹਨੇ ਐਨਓਸੀਆਂ ਕਰਕੇ ਰਿਸਟ੍ਰਿੰਗ ਹੋ ਰਹੀਆਂ ਉਹਨਾਂ ਨੇ ਕਿਸੇ ਨਾਮ ਦੇ ਬੱਚੇ ਨੂੰ ਬਾਹਰ ਭੇਜਣਾ ਸੀ ਜਾਂ ਕੋਈ ਹੋਰ ਹੈ ਤਾਂ ਕੋਈ ਖਾਤੇ ਸੀਗੇ ਉਹਨਾਂ ਹੀ ਕੰਮ ਲੋੜੇ ਪਏ ਸੀ ਤੇ ਸਾਨੂੰ ਐਨਓਸੀ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ ਲੋਕ ਕਿ ਸਾਨੂੰ ਆ ਕੇ ਸਵਾਲ ਕਰਦੇ ਨੇ ਤਾਂ ਸਾਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਇਹ ਮਾਨ ਸਾਹਿਬ ਦਾ ਇਸ ਨਿਯਾਸਕਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਮਾਸਟਰ ਸਟੋਕੇ ਲਿਆ ਵਾ ਤੇ ਆਮ ਲੋਕਾਂ ਨੂੰ ਰਾਹ ਦੇਖੇ ਜਦੋਂ ਉੱਥੇ ਬਾਜ਼ਾਰ ਦੇ ਵਿੱਚ ਮਾਰਕੀਟ ਵਿੱਚ ਵੀ ਪੈਸੇ ਆਉਣ ਦੀ ਕੋਈ ਲੱਗਦਾ ਵੀ ਤੁਹਾਨੂੰ ਇਸਲਾ ਕਰਵਾਰ ਵਾਰ ਚੱਲ ਹੋ ਰਿਹਾ ਹਾਂਜੀ ਬਿਲਕੁਲ ਦੇਖੋ ਚਾਹੇ ਕੋਈ ਦੁਕਾਨਦਾਰਾ ਚਾਹੇ ਕੋਈ ਪ੍ਰਾਪਰਟੀ ਵਾਲਾ ਬਾ ਚਾਹੰਦੋ ਆਮ ਅੰਸਾਰਾ ਹਰ ਕੋਈ ਪ੍ਰਾਪਰਟੀ ਨਾਲ ਜੁੜਿਆ ਹੋਇਆ ਵਾ ਤੇ ਕਹ ਲਓ ਵੀ ਸਾਲ ਦੇ ਵਿੱਚ ਇੱਕ ਦਾ ਸੌਦਾ ਦਾ ਆਮ ਦੁਕਾਨਦਾਰੀ ਕਿਵਾਰ ਦਾ ਸੀ ਜਿਸ ਨਾਲ ਉਹ 50000 ਲੱਖ ਰੁਪਏ ਇਨਕਮ ਹੋ ਜਾਂਦੀ ਸੀ ਜੋ ਕਿ ਉਹਨਾਂ ਦੀ ਬਿਲਕੁਲ ਬੰਦ ਹੋ ਚੁੱਕੀ ਸੀ ਇਸ ਦੇ ਨਾਲ ਜਿਹੜਾ ਸਰਕਲ ਹੈ ਚੱਲੂਗਾ ਵਿਆਰ ਦੇ ਵਿੱਚ ਪੈਸਾ ਆਊਗਾ ਲੋਕਾਂ ਨੂੰ ਇਨਕਮ ਦਾ ਇੱਕ ਸਾਧਨ ਮਿਲ ਜੂਗਾ ਜੋ ਕਿ ਕਾਫੀ ਹੋ ਕੇ ਬੰਦ ਹੋਇ ਤੁਸੀਂ ਕੀ ਬੈਸ ਕਰਨੇ ਚਾਹੁੰਦੇ ਹੋ ਮੈਂ ਦੇਖੋ ਇਹ ਕਹੂੰਗਾ ਵੀ ਮਾਂ ਸਰਕਾਰ ਤੇ ਵਿਸ਼ਵਾਸ ਕਰੋ ਬੇ ਉਹ ਲੋਕਾਂ ਦੇ ਲਈ ਲੱਗੇ ਆ ਆਪਣੇ ਲਈ ਲੱਗੇ ਆ ਆਮ ਜਨਤਾ ਲਈ ਲੱਗੇ ਹੋਇਆ ਉਹਨਾਂ ਦਾ ਹਰ ਫੈਸਲਾ ਆਮ ਜਨਤਾ ਦੇ ਹੱਕ ਲਈ ਆ ਜੋਗੇ ਉਹ ਉੱਥੇ ਬੈਠ ਕੇ ਜੋ ਵੀ ਉਹਨਾਂ ਕੋਲ ਆਸੀ ਪ੍ਰੋਬਲਮਾਂ ਦੱਸਦੇ ਆ ਉਹ ਦੇਖਦੇ ਨੇ ਉਹਨੂੰ ਬੜੀ ਬਾਕੂ ਭੀ ਇਹਨੇ ਬਈਆ ਤਰੀਕੇ ਨਾਲ ਸਚੇ ਜੜਾਗਣਾ ਲੈ ਕੇ ਆਉਂਦੇ ਨੇ ਤਾਂ ਕਿ ਮੁੜ ਕੇ ਉਸ ਚੀਜ਼ ਦੀ ਕੋਈ ਪਰੇਸ਼ਾਨੀ ਨਾ ਹੋਵੇ ਮੈਂ ਲੋਕਾਂ ਨੂੰ ਇਹੀ ਕਰੂੰਗਾ ਕਿ ਸਾਡੀ ਸਰਕਾਰ ਤੇ ਵਿਸ਼ਵਾਸ ਕਰੋ ਜੋ 5 ਸਾਲ ਤੁਸੀਂ ਦਿੱਤੇ ਆ 5 ਸਾਲ ਬਾਅਦ ਅਸੀਂ ਤੁਹਾਨੂੰ ਇਹ ਨਹੀਂ ਕਹਾਂਗੇ ਬਈ ਯਸਿੰ ਸਾਡੇ ਨੂੰ ਬੋਰਡ ਪਾਓ ਤੁਸੀਂ ਖੁਦ ਆਪਣੇ ਆਪ ਕਹੋਗੇ ਵੀ ਮਾਨ ਸਾਹਿਬ ਨੂੰ ਬੋਰਡ ਬਣਿਆ ਆਮ ਆਦਮੀ ਪਾਰਟੀ ਸਰਕਾਰ ਨੂੰ ਬੋਰਡ